ਮਲੇਸ਼ੀਆ ਤੋਂ ਕਬੱਡੀ ਟੂਰਨਾਮੈਂਟ ਖੇਡ ਕੇ ਵਿੱਕੀ ਤਲਵੰਡੀ ਦਾ ਤਲਵੰਡੀ ਚੌਧਰੀਆਂ ਪੁੱਜਣ ਤੇ ਨਗਰ ਨਿਵਾਸੀਆਂ ਨੇ ਢੋਲ ਵਜਾ ਕੇ ਭਰਪੂਰ ਸਵਾਗਤ ਕਰਦਿਆਂ ਲੱਡੂ ਵੰਡੇ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਅਮਨਪ੍ਰੀਤ ਸਿੰਘ ਅਤੇ ਡਾਕਟਰ ਗੁਰਮੀਤ ਸਿੰਘ ਨੇ ਦੱਸਿਆ ਕਿ ਵਿੱਕੀ ਤਲਵੰਡੀ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਸ ਨੂੰ ਕਬੱਡੀ ਖਿਡਾਰੀਆਂ ਨੇ ਕਬੱਡੀ ਖੇਡਣ ਲਈ ਜਾਗਰੂਕ ਕੀਤਾ ਅਤੇ ਅੱਗੇ ਵਧਣ ਲਈ ਪ੍ਰੇਰਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਇਹ ਹਨ ਵਿੱਕੀ ਤਲਵੰਡੀ ਚੌਧਰੀਆਂ ਤੋਂ, ਇਹ ਮਲੇਸ਼ੀਆ ਖੇਡ ਕੇ ਆਏ ਹਨ। ਆਪਾਂ ਇਹਨਾਂ ਨੂੰ ਗੱਲਬਾਤ ਕਰਨੀ ਹਨ। ਵਿੱਕੀ ਜੀ, ਕਦੋਂ ਗਿਆ ਸੀ ਮਲੇਸ਼ੀਆ?
ਮੈਂ ਭਾਈ ਗਿਆ ਸੀਗਾ ਭਾਈ 10 ਤਰੀਕ ਨੂੰ ਤੇ 2 ਦਿਨ ਦਾ ਟੂਰਨਾਮੈਂਟ ਸੀ ਭਾਈ ਉੱਥੇ।
ਤੇ ਕਿਹੜੇ ਟੂਰਨਾਮੈਂਟ ਵਿੱਚ ਗਏ ਸੀ ਤੁਸੀਂ?
ਕਬੱਡੀ ਟੂਰਨਾਮੈਂਟ ਸੀਗਾ ਆਪਣੇ ਕੁਆਲਾਲੰਪੁਰ, ਮਲੇਸ਼ੀਆ।
ਕਿੰਨੇ ਮੈਚ ਖੇਡੇ ਤੁਸੀਂ ਉੱਥੇ?
ਉੱਥੇ ਭਾਈ 2 ਦਿਨ ਦਾ ਟੂਰਨਾਮੈਂਟ ਸੀਗਾ ਭਾਈ।
ਤੇ ਕੀ ਤੁਸੀਂ ਸਟਾਪਰ ਹੋ ਕਿ?
13-14 ਦਾ ਜੀ। ਸਟਾਪਰ ਭਾਈ।
ਸਟਾਪਰ। ਕਿੰਨੇ ਮੈਚ ਖੇਡੇ ਤੇ ਕਿੰਨੇ ਜਿੱਤ ਪ੍ਰਾਪਤ ਕੀਤੀ ਤੁਸੀਂ?
ਇਹ ਇੱਕ ਟੂਰਨਾਮੈਂਟ ਹਾਰ ਗਏ ਭਾਈ, ਇੱਕ ਜਿੱਤ ਗਏ।
ਇੱਕ ਜਿੱਤ ਗਏ, ਇੱਕ ਹਾਰ ਗਏ। ਦੋ ਟੂਰਨਾਮੈਂਟ ਸੀ ਬਸ?
ਦੋ ਸੀਗੇ ਭਾਈ।
ਠੀਕ ਹੈ ਜੀ। ਕਿੱਦਾਂ ਦਾ ਉੱਥੇ ਰਿਸਪੌਂਸ ਮਿਲਿਆ ਤੁਹਾਨੂੰ?
ਬਹੁਤ ਵਧੀਆ ਮਿਲਿਆ ਭਾਈ, ਜਿੱਦਾਂ ਆਪਣੇ ਪਿੰਡ ਦੇ ਹੀ ਲੋਕ ਬਹੁਤ ਪਿਆਰ ਕਰਨ ਵਾਲੇ ਸੀ ਉੱਥੇ, ਆਪਾਂ ਨੂੰ ਚਾਹਣ ਵਾਲੇ ਵੀ।
ਪੰਜਾਬੀ ਲੋਕਾਂ ਨੇ ਭਰਵਾਂ ਹੁੰਗਾਰਾ ਮਿਲਿਆ ਤੁਹਾਡਾ ਉੱਥੋਂ?
ਬਹੁਤ ਭਾਈ ਭਰਵਾਂ ਹੁੰਗਾਰਾ ਮਿਲਿਆ, ਜਿੱਦਾਂ ਵੀ ਆਪਣੇ ਪੰਜਾਬੀ ਉੱਥੇ ਟੂਰਨਾਮੈਂਟ ਵੀ ਕਰਾਉਂਦੇ ਜਿੱਦਾਂ।
ਉਮੀਦ ਹੈ ਕਿ ਅੱਗੇ ਵੀ ਤੁਸੀਂ ਇਹ ਕਿਸੇ ਦੇਸ਼ ਵਿੱਚ ਹੋਰ ਖੇਡਣ ਜਾਓਗੇ?
ਹਾਂਜੀ ਭਾਈ, ਉਮੀਦ ਆ, ਵਾਹਿਗੁਰੂ ਕਰੇ ਅੱਗੇ ਹੋਰ ਜਾਈਏ।
ਕਿੰਨੀ ਕੁ ਮਿਹਨਤ ਕਰਦੇ ਤੁਸੀਂ ਇੱਥੇ ਤਲਵੰਡੀ ਚੌਧਰੀਆਂ 'ਚ?
ਮਿਹਨਤ ਭਾਈ ਜਿੱਦਾਂ ਸਵੇਰੇ ਆ ਭਾਈ, ਵੀਰਪਾਲ ਭਾਈ ਕੋਲ ਲਾ ਲਈ ਦੀ ਤੇ ਸ਼ਾਮ ਨੂੰ ਲਾ ਲਈ ਦੀ ਭਾਈ ਆਪਣੀ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਭਾਈ ਹੈਗੇ ਆ ਉਸਤਾਦ ਜੀਤੀ ਅੰਕਲ ਹਨਾ, ਉਹਨਾਂ ਕੋਲ।
ਪੰਜਾਬ ਵਿੱਚ ਕਿੰਨੇ ਕੁ ਮੈਚ ਖੇਡ ਕੇ ਚੁੱਕੇ ਹੋ ਜੀ?
ਪੰਜਾਬ 'ਚ ਤਾਂ ਭਾਈ ਹੁਣ ਪਤਾ ਨਹੀਂ ਕਿੰਨੇ ਖੇਡਦੇ ਹਨਾ, ਯਾਦ ਵੀ ਨਹੀਂ ਹੋਊਗਾ ਕਿੰਨੇ ਖੇਡੇ ਹੋਣਗੇ।
ਪੰਜਾਬ ਵਿੱਚ ਲੋਕਾਂ ਦਾ ਕਿੰਨਾ ਕੁ ਵਧੀਆ ਹੁੰਗਾਰਾ ਮਿਲਦਾ ਤੁਹਾਨੂੰ?
ਪੰਜਾਬ 'ਚ ਵਧੀਆ ਭਾਈ, ਬਹੁਤ ਵਧੀਆ।
ਸਭ ਤੋਂ ਵੱਧ ਤੁਹਾਨੂੰ ਜਿਹੜਾ ਇਹ ਤਲਵੰਡੀ ਚੌਧਰੀਆਂ 'ਚ ਰਹਿ ਕੇ ਕਿਹੜੇ ਕਿਹੜੇ ਉਸਤਾਦ ਨੇ ਤੁਹਾਨੂੰ ਵਧੀਆ ਗਾਈਡ ਕੀਤਾ ਇੱਥੇ?
ਉਹ ਭਾਈ ਜਿੱਦਾਂ ਜੀਤੀ ਕੋਚ ਜੀ ਤੇ ਵੀਰਪਾਲ ਭਾਈ ਜਿੱਦਾਂ ਦੱਸਦੇ ਰਹਿੰਦੇ।
ਹੋਰ ਵੀ ਕੋਈ ਮਾਲੀ ਮਦਦ ਇੱਥੋਂ ਮਿਲੀ ਕਿ ਮਿਲੇ ਤਲਵੰਡੀ ਚੌਧਰੀਆਂ 'ਚ ਮਿਲੀ ਕਿਤੇ?
ਜਿੱਦਾਂ ਭਾਈ ਆਪਣਾ ਪਲੇਅਰ ਹੀ ਆ, ਜਿੱਦਾਂ ਜੀਤੇ ਭਾਈ ਹੋਣੀ ਆਪਣੀ, ਉਹ ਕਰ ਦਿੰਦੇ ਹਨਾ। ਇੰਦਰਜੀਤ ਭਾਈ ਹੋਣੀ ਹੋ ਗਏ ਜਰਮਨ ਵਾਲੇ, ਉਹ ਆ।
ਠੀਕ ਹੈ। ਹਾਂਜੀ ਸਤਨਾਮ ਜੀ, ਆਪਣੇ ਵਿੱਕੀ ਤਲਵੰਡੀ ਚੌਧਰੀਆਂ ਚੋਂ ਜਿਹੜੇ ਕਿ ਬਹੁਤ ਹੀ ਗਰੀਬ ਪਰਿਵਾਰ ਵਿੱਚੋਂ ਉੱਠ ਕੇ ਬਹੁਤ ਵੱਡੀਆਂ ਫੈਸਿਲਿਟੀਆਂ ਇਸ ਵੇਲੇ ਕਬੱਡੀ ਦੇ ਸਰਮੌਰ ਖਿਡਾਰੀ ਹਨ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਬੱਚਾ ਇੱਕ ਛੋਟੇ ਜਿਹੇ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਬੜੀ ਮਿਹਨਤ ਕੀਤੀ ਬੱਚੇ ਨੇ ਔਰ ਵਿੱਕੀ ਨੇ ਪੂਰੇ ਤਲਵੰਡੀ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ ਪੂਰੇ ਵਿਦੇਸ਼ਾਂ ਵਿੱਚ ਵੀ, ਔਰ ਸਾਡੇ ਪਿੰਡ ਨੂੰ ਪੂਰਾ ਮਾਣ ਆ। ਔਰ ਮੈਂ ਧੰਨਵਾਦੀ ਹੋਵਾਂਗਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਵਿੱਕੀ ਵਾਸਤੇ ਸਪੋਰਟ ਕੀਤੀ ਔਰ ਪਹਿਲੀ ਵਾਰ ਇਸ ਨੂੰ ਵਿਦੇਸ਼ ਜਾਣ ਦਾ ਮੌਕਾ ਮਿਲਿਆ। ਔਰ ਖਾਸ ਕਰਕੇ ਮੈਂ ਧੰਨਵਾਦ ਕਰੂੰਗਾ ਸਾਡੇ ਤਲਵੰਡੀ ਦੇ ਪਹਿਲਵਾਨ ਜੀਤਾ ਜੀ ਔਰ ਕੋਚ ਨੰਡਾ ਜੀ, ਵੀਰਪਾਲ ਜੀ, ਜਿਨ੍ਹਾਂ ਦੇ ਮਿਹਨਤ ਸਦਕਾ ਅੱਜ ਵਿੱਕੀ ਵਿਦੇਸ਼ ਮਲੇਸ਼ੀਆ ਦੀ ਧਰਤੀ ਤੇ ਬਹੁਤ ਵਧੀਆ ਖੇਡ ਦਾ ਮੁਜ਼ਾਹਰਾ ਕਰਕੇ ਆਇਆ ਹੈ ਔਰ ਵਧੀਆ ਮੁੰਡੇ ਨੇ ਜੱਫੇ ਲਾਏ ਆ। ਔਰ ਮੈਂ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਪਿੰਡ ਦਾ ਨਾਮ ਕਾਫੀ ਰੌਸ਼ਨ ਕਰੂਗਾ ਔਰ ਆਪਣੇ ਪਿਓ ਦਾ ਨਾਮ ਔਰ ਆਪਣੀ ਸਰਗਵਾਸੀ ਮਾਤਾ ਦਾ ਨਾਮ ਵੀ ਰੌਸ਼ਨ ਕਰੂਗਾ, ਕਿਉਂਕਿ ਬਹੁਤ ਕਸ਼ਟਾਂ ਦੇ ਵਿੱਚ ਇਸ ਨੂੰ ਪਾਲਿਆ ਔਰ ਇਸ ਨੇ ਅੱਛਾ ਕਦਮ ਚੁੱਕਿਆ ਔਰ ਵਧੀਆ ਪਲੇਅਰ ਬਣ ਕੇ ਇਸਨੇ ਦਿਖਾਇਆ ਹੈ। ਸਾਨੂੰ ਬੜੀ ਖੁਸ਼ੀ ਆ ਔਰ ਅਸੀਂ ਵਾਹਿਗੁਰੂ ਹਮੇਸ਼ਾ ਇਹੋ ਆਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇਹਨਾਂ ਤੇ ਹਮੇਸ਼ਾ ਆਪਣੇ ਇਹਨਾਂ ਉੱਪਰ ਹੱਥ ਰੱਖਣ ਔਰ ਚੜ੍ਹਦੀਆਂ ਕਲਾ ਵਿੱਚ ਰਹਿਣ ਜੀ।